ਕੀ ਰੂਪਰੇਖਾ ਰਹਿੰਦੀ ਹੈ ਜਿਹੜਾ ਬਰਾਤ ਰੂਪੀ ਨਗਰ ਕੀਰਤਨ ਹੁੰਦਾ?
ਇਸ ਸਥਾਨ ਗੁਰੂ ਸਾਹਿਬ ਨਾਲ ਸੰਬੰਧਿਤ ਹੋਣ ਕਰਕੇ ਇੱਥੇ ਲਗਭਗ 5 ਤਰੀਕ ਤੋਂ ਹੀ ਸੰਗਤਾਂ ਦੀ ਆਮਦ ਸ਼ੁਰੂ ਹੋ ਜਾਣੀ ਆ, ਜੋ ਲਗਭਗ 15-16 ਤਰੀਕ ਤੱਕ ਲਗਾਤਾਰ ਚਾਲੂ ਹੀ ਰਹਿਣੀ ਆ।
ਹਰ ਸਾਲ ਭਾਦੋਂ ਸੁਦੀ ਸਤਮੀ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਦੀ ਯਾਦਗਾਰ ਸੰਗਤਾਂ ਬੜੇ ਪਿਆਰ ਉਤਸ਼ਾਹ ਦੇ ਨਾਲ ਮਨਾਉਂਦੀਆਂ ਨੇ।
9 ਔਰ 10 ਨੂੰ ਬੜੇ ਖਾਸ ਸਮਾਗਮ ਰਹਿਣ ਵਾਲੇ ਆ, ਉਹਦੀ ਵੀ ਰੂਪਰੇਖਾ ਦੱਸ ਦਿਓ।
11 ਤਰੀਕ ਸ਼ਾਮ ਤੱਕ ਧਾਰਮਿਕ ਸਮਾਗਮ ਚੱਲਣਗੇ। ਇਸ ਵਿੱਚ ਕਥਾਵਾਚਕ, ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ, ਕਵੀਸਰ, ਢਾਡੀ, ਬਾਹਰੋਂ ਜਿਹੜੇ ਜਥੇ, ਮੁੱਖ ਜਥੇ ਆ, ਉਹ ਪਹੁੰਚ ਰਹੇ ਹਨ। ਪਾਣੀ ਦੀ ਘਾਟ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਸੀ, ਜਿਸ ਨੂੰ ਲੋੜ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਜੋੜਾ ਘਰ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਦੋ ਨਵੇਂ ਬੋਰ ਕਰਵਾਏ ਗਏ ਹਨ।
ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਮਾਤਾ ਸੁਲੱਖਣੀ ਦਾ 537ਵਾਂ ਵਿਆਹ ਪੁਰਬ 10 ਸਤੰਬਰ ਨੂੰ ਇਸੇ ਸਥਾਨ ਤੇ, ਜਿਹੜਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਦੀ ਨਿਸ਼ਾਨੀ ਹੈ, ਇਤਿਹਾਸਿਕ ਗੁਰਦੁਆਰਾ, ਗੁਰਦੁਆਰਾ ਕੰਧ ਸਾਹਿਬ, ਜਿੱਥੇ ਦੇ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਕੀਤੀਆਂ ਜਾ ਰਹੀਆਂ। ਕੀ ਪ੍ਰਬੰਧ ਰਹਿਣਗੇ, ਕੀ ਸਮਾਗਮ ਚੱਲਣਗੇ, ਗੱਲਬਾਤ ਕਰ ਲਾਂਗੇ। ਸਾਡੇ ਨਾਲ ਇੱਥੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਮੌਜੂਦ ਨੇ ਔਰ ਕੀ ਸਮਾਗਮ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਨੇਜਰ ਸਾਹਿਬ, ਕੀ ਸਮਾਗਮ ਰਹਿਣਗੇ, ਕੀ ਕੀ ਇੱਥੇ ਜਿਹੜੇ ਆ ਉਹ ਸਮਾਗਮ ਕੀਤੇ ਜਾਣਗੇ, ਕੀ ਤਿਆਰੀਆਂ ਹੋ ਗਈਆਂ?
ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਗੁਰਦੁਆਰਾ ਕੰਧ ਸਾਹਿਬ ਵਿਖੇ 5 ਤਰੀਕ ਤੋਂ ਜਿਹੜੇ ਆ ਧਾਰਮਿਕ ਸਮਾਗਮ ਸ਼ੁਰੂ ਹੋ ਰਹੇ ਹਨ, ਜਿਸ ਤਹਿਤ 5, 6 ਤੇ 7 ਤਰੀਕ ਤੱਕ ਜਿਹੜੇ ਆ ਧਾਰਮਿਕ ਸਮਾਗਮ ਰਾਤ ਦੇ ਚੱਲਣਗੇ। ਜੇ ਵੱਡੇ ਵੱਡੇ ਸਿੱਖ ਪੰਥ ਦੇ ਮਹਾਨ ਕਥਾਵਾਚਕ ਜਿਵੇਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਤਖਤ ਜਥੇਦਾਰ ਤਖਤ ਬਠਿੰਡਾ ਤਲਵੰਡੀ ਸਾਬੋ, ਉਹ ਪਹੁੰਚ ਰਹੇ ਹਨ। ਇਸ ਤੋਂ ਇਲਾਵਾ 7 ਤਰੀਕ ਨੂੰ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਕਰਾਇਆ ਜਾ ਰਿਹਾ ਹੈ। ਇਹ ਪਿਛਲੇ ਸਮੇਂ ਦੌਰਾਨ ਇਸ ਗੁਰਦੁਆਰਾ ਸਾਹਿਬ ਵਿੱਚ ਜਦੋਂ ਭਾਰੀ ਸੰਗਤਾਂ ਦਾ ਆਮਦ ਹੁੰਦੀ ਸੀ, ਪਾਣੀ ਦੀ ਘਾਟ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਸੀ, ਜਿਸ ਨੂੰ ਲੋੜ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਜੋੜਾ ਘਰ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਦੋ ਨਵੇਂ ਬੋਰ ਕਰਵਾਏ ਗਏ ਹਨ। ਇਸ ਤੋਂ ਹੋਰ ਲੰਗਰ ਆਦਿ ਦੇ ਪ੍ਰਬੰਧ ਵੀ ਲਗਭਗ ਕਰਵਾਏ ਜਾ ਰਹੇ ਹਨ। ਗੁਰਦੁਆਰਾ ਸਾਹਿਬ ਵਿਖੇ ਰੰਗ ਰੋਗਨ ਦਾ ਕੰਮ ਮੁਕੰਮਲ ਹੋ ਗਿਆ ਹਨ। ਬਾਕੀ ਵੀ ਜਿਹੜੀਆਂ ਤਿਆਰੀਆਂ ਸਾਰੀਆਂ ਜਿਨ੍ਹਾਂ ਨੂੰ ਅੰਤਮ ਸਮਾਂ ਦੇ ਦਿੱਤੀਆਂ ਗਈਆਂ ਹਨ।
ਕੀ ਕੀ ਸਮਾਗਮ ਰਹਿਣਗੇ, ਕਿੰਨੀ ਕਿੰਨੀ ਤਰੀਕ ਨੂੰ ਇਹ ਸਮਾਗਮ ਹੋਣਗੇ?
ਸਮਾਗਮ 5 ਤਰੀਕ ਤੋਂ ਸ਼ੁਰੂ ਹੋਣਗੇ। 5, 6 ਤੇ 7 ਦੀ ਰਾਤ ਨੂੰ ਇੱਥੇ ਗੁਰਦੁਆਰਾ ਸਾਹਿਬ ਵਿੱਚ ਕੀਰਤਨ, ਕਥਾ ਤੇ ਢਾਡੀ ਕਵੀਸ਼ਰ ਦਰਬਾਰ ਸ਼ੁਰੂ ਹੋਣਗੇ ਤੇ 7 ਤਰੀਕ ਨੂੰ ਜਿਹੜਾ ਵਾ ਦਿਨੇ ਅੰਮ੍ਰਿਤ ਸੰਚਾਰ ਹੋਵੇਗਾ।
9 ਔਰ 10 ਨੂੰ ਬੜੇ ਖਾਸ ਸਮਾਗਮ ਰਹਿਣ ਵਾਲੇ ਆ, ਉਹਦੀ ਵੀ ਰੂਪਰੇਖਾ ਦੱਸ ਦਿਓ।
9 ਤਰੀਕ ਸਵੇਰੇ 9 ਤਰੀਕ ਤੋਂ ਲੈ ਕੇ 11 ਤਰੀਕ ਸ਼ਾਮ ਤੱਕ ਧਾਰਮਿਕ ਸਮਾਗਮ ਚੱਲਣਗੇ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਵਿੱਚ, ਜਿਸ ਵਿੱਚ ਆਪਣੇ ਨਾਮਵਰ ਕਥਾਵਾਚਕ, ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ, ਕਵੀਸ਼ਰ, ਢਾਡੀ, ਬਾਹਰੋਂ ਜਿਹੜੇ ਜਥੇ ਮੁੱਖ ਜਥੇ ਆ ਉਹ ਪਹੁੰਚ ਰਹੇ ਹਨ, ਜਿਹੜੇ ਸੰਗਤਾਂ ਨੂੰ ਗੁਰੂ ਇਤਿਹਾਸ ਸੁਣਾ ਕੇ ਨਿਹਾਲ ਕਰਨਗੇ।
ਜੇ 10 ਦੇ ਸਮਾਗਮਾਂ ਦੀ ਗੱਲ ਕੀਤੀ ਜਾਵੇ ਤਾਂ 10 ਦੇ ਸਮਾਗਮ ਦੇ ਵਿੱਚ ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ, ਕਿੰਨੀ ਕੁ ਸੰਗਤ ਹੋ ਜਾਂਦੀ, ਕੀ ਰੂਪਰੇਖਾ ਰਹਿੰਦੀ ਹੈ ਜਿਹੜਾ ਬਰਾਤ ਰੂਪੀ ਨਗਰ ਕੀਰਤਨ ਹੁੰਦਾ?
10 ਤਰੀਕ ਨੂੰ ਇੱਥੋਂ ਗੁਰਦੁਆਰਾ ਡੇਰਾ ਸਾਹਿਬ ਤੋਂ ਮਹਾਨ ਨਗਰ ਕੀਰਤਨ ਆਰੰਭ ਹੁੰਦਾ ਹਨ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਸੰਗਤਾਂ ਸ਼ਾਮਲ ਹੁੰਦੀਆਂ, ਜੋ ਸਾਰੇ ਸ਼ਹਿਰ ਦੀਆਂ ਪਰਿਕਰਮਾ ਕਰਕੇ ਸ਼ਾਮ ਨੂੰ ਸਮਾਪਤ ਗੁਰਦੁਆਰਾ ਡੇਰਾ ਸਾਹਿਬ ਹੁੰਦੇ ਹਨ। ਇਸ ਸਥਾਨ ਗੁਰੂ ਸਾਹਿਬ ਨਾਲ ਸੰਬੰਧਿਤ ਹੋਣ ਕਰਕੇ ਇੱਥੇ ਲਗਭਗ 5 ਤਰੀਕ ਤੋਂ ਹੀ ਸੰਗਤਾਂ ਦੀ ਆਮਦ ਸ਼ੁਰੂ ਹੋ ਜਾਣੀ ਆ, ਜੋ ਲਗਭਗ 15-16 ਤਰੀਕ ਤੱਕ ਲਗਾਤਾਰ ਚਾਲੂ ਹੀ ਰਹਿਣੀ ਆ।
ਬਿਲਕੁਲ, ਇੱਥੇ ਜਿਹੜੇ ਸਮਾਗਮ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ, ਕਲੀ ਪੇਂਟ ਵਗੈਰਾ ਜਿਹੜੇ ਆ ਉਹ ਚੱਲਦੇ ਪਏ ਨੇ ਔਰ ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦੇ ਸੰਖੇਪ ਇਤਿਹਾਸ ਦੀ ਵੀ ਜਾਣਕਾਰੀ ਜ਼ਰੂਰ ਲਵਾਂਗੇ। ਸਾਡੇ ਨਾਲ ਇੱਥੇ ਸਿੰਘ ਸਾਹਿਬ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਜੀ ਦਾ ਸ਼ੁਭ ਨਾਮ?
ਗੁਰਵਿੰਦਰ ਸਿੰਘ।
ਗੁਰਵਿੰਦਰ ਜੀ, ਇਸ ਗੁਰਦੁਆਰਾ ਸਾਹਿਬ ਦੇ ਸੰਖੇਪ ਇਤਿਹਾਸ, ਜਿਹੜੇ ਦਰਸ਼ਕ ਸਾਡੇ ਨਾਲ ਹੁਣੇ ਜੁੜੇ ਆ ਉਹਨਾਂ ਨੂੰ ਜਾਣਕਾਰੀ ਦੇ ਦਿਓ ਕਿ ਇਸ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਕੀ ਹੈ।
ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ 1544 ਸੰਮਤ 1487 ਈਸਵੀ ਨੂੰ ਸੁਲਤਾਨਪੁਰ ਲੋਧੀ ਤੋਂ ਇਸ ਬਟਾਲਾ ਨਗਰੀ ਦੇ ਵਿੱਚ ਬਰਾਤ ਦੇ ਸਮੇਤ ਵਿਆਹੁਣ ਵਾਸਤੇ ਆਏ। ਇਸ ਪਾਵਨ ਸਥਾਨ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਦੇ ਅਸੀਂ ਦਰਸ਼ਨ ਦੀਦਾਰੇ ਕਰ ਰਹੇ ਹਾਂ। ਇਸ ਪਾਵਨ ਸਥਾਨ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਰਾਤ 3 ਦਿਨ ਇੱਥੇ ਬਰਾਤ ਜਿਹੜੀ ਸੀ ਬੈਠੀ ਰਹੀ। ਇੱਥੋਂ ਨੇੜੇ ਗੁਰਦੁਆਰਾ ਡੇਰਾ ਸਾਹਿਬ, ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਨੰਦ ਕਾਰਜ ਹੋਏ ਸਾਡੇ ਸਤਿਕਾਰਯੋਗ ਮਾਤਾ ਸੁਲੱਖਣੀ ਜੀ ਦੇ ਨਾਲ। ਤੇ ਜਦੋਂ ਉਸ ਸਮੇਂ ਦੀਆਂ ਰਹੁ ਰੀਤਾਂ ਦੇ ਅਨੁਸਾਰ ਵੇਦੀ ਦੇ ਦੁਆਲੇ ਆਨੰਦ ਕਾਰਜ ਕਰਨ ਦੀ ਗੱਲ ਚੱਲੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਅਸੀਂ ਆਪਣੇ ਸਿੱਖੀ ਇਜ਼ਮ ਦੇ ਅਨੁਸਾਰ ਸ਼ਬਦ ਦੇ ਨਾਲ ਪਰਿਕਰਮਾ ਕਰਨੀਆਂ ਨੇ, ਅਸੀਂ ਅਗਨੀ ਦੇ ਦੁਆਲੇ, ਅੱਗ ਦੇ ਦੁਆਲੇ ਪਰਿਕਰਮਾ ਜਿਹੜੀਆਂ ਨਹੀਂ ਕਰਨੀਆਂ। ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮੂਲ ਮੰਤਰ ਦਾ ਜਾਪ ਲਿਖ ਕਰਕੇ ਤੇ ਉਸ ਨੂੰ ਚੌਂਕੀ ਤੇ ਸੁਭਾਏਮਾਨ ਕਰਕੇ ਤੇ ਉਸ ਦੇ ਦੁਆਲੇ 4 ਪਰਿਕਰਮਾ ਜਿਹੜੀਆਂ ਸੀ ਕੀਤੀਆਂ। ਉਸ ਵੇਲੇ ਫਿਰ ਬ੍ਰਾਹਮਣਾਂ ਨੇ ਇਤਰਾਜ਼ ਕੀਤਾ ਕਿ ਇਹਨਾਂ ਨੇ ਸਾਡੇ ਧਰਮ ਦੀਆਂ ਰਹੁ ਰੀਤਾਂ ਦਾ ਖੰਡਨ ਕੀਤਾ ਆ। ਤੇ ਇਸ ਪ੍ਰਕਾਰ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਇਸ ਕੱਚੀ ਦੀਵਾਰ ਦੇ ਕੋਲ ਬਹਾਇਆ ਗਿਆ ਤੇ ਉਹਨਾਂ ਨੇ ਵਿਚਾਰ ਕੀਤੀ ਕਿ ਕਿਉਂ ਨਾ ਹੋਵੇ ਕਿ ਸੱਚ ਦੀ ਆਵਾਜ਼ ਨੂੰ ਸਜ਼ਾ ਵਾਸਤੇ ਖਤਮ ਕੀਤਾ ਜਾਵੇ, ਤੇ ਉਹਨਾਂ ਨੇ ਕੰਧ ਨੂੰ ਸੁੱਟਣ ਦਾ ਯਤਨ ਕੀਤਾ।
ਤੇ ਇੱਕ ਮਾਤਾ ਨੇ ਆ ਕਰਕੇ ਸਤਿਗੁਰਾਂ ਨੂੰ ਕਿਹਾ ਕਿ ਸਤਿਗੁਰੂ ਜੀ, ਕੰਧ ਕੱਚੀ ਏ, ਢਹਿਣ ਵਾਲੀ ਏ, ਤੇ ਆਪ ਕਿਰਪਾ ਕਰਕੇ ਉੱਠ ਕੇ ਇੱਕ ਪਾਸੇ ਤੇ ਹੋ ਜਾਓ। ਤੇ ਉਸ ਵੇਲੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ ਸੀ ਕਿ ਮਾਤਾ ਜੀ, ਭਾਵਾਂ ਕਿ ਕੰਧ ਕੱਚੀ ਹੈ, ਢਹਿਣ ਵਾਲੀ ਹੈ, ਪਰ ਇਹ ਕੰਧ ਜਿਹੜੀ ਹੈ ਜੁਗਾਂ ਜੁਗੰਤਰਾਂ ਤੱਕ ਕਾਇਮ ਰਹੇਗੀ ਤੇ ਸਾਡੇ ਵਿਆਹ ਦੀ ਯਾਦਗਾਰ ਹੋਵੇਗੀ ਤੇ ਇੱਥੇ ਸਾਲਾਨਾ ਜੋੜ ਮੇਲੇ ਲੱਗਿਆ ਕਰਨਗੇ। ਸੋ ਇਹ ਸਤਿਗੁਰ ਸੱਚੇ ਪਾਤਸ਼ਾਹ ਜੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਚਰਨ ਛੋਹ ਅਸਥਾਨ ਗੁਰਦੁਆਰਾ ਕੰਧ ਸਾਹਿਬ, ਜਿੱਥੇ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਪਏ, ਸਤਿਗੁਰਾਂ ਨੇ ਗ੍ਰਹਿਸਥ ਧਰਮ ਦੇ ਵਿੱਚ ਪ੍ਰਵੇਸ਼ ਕੀਤਾ। ਸੋ ਹਰ ਸਾਲ ਭਾਦੋਂ ਸੁਦੀ ਸਤਮੀ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਪੁਰਬ, ਵਿਆਹ ਦੀ ਯਾਦਗਾਰ ਸੰਗਤਾਂ ਬੜੇ ਪਿਆਰ ਉਤਸ਼ਾਹ ਦੇ ਨਾਲ ਮਨਾਉਂਦੀਆਂ ਨੇ। ਸੋ ਇਸ ਵਾਰੀ ਵੀ 10 ਸਤੰਬਰ ਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ, ਜੋ ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੈ। ਸਾਰੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਵਿਆਹ ਪੁਰਬ, ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ।
ਬਿਲਕੁਲ, ਦਰਸ਼ਕਾਂ ਨੂੰ ਇੱਕ ਵਾਰੀ ਉਸ ਸਥਾਨ ਯਾਨੀ ਕਿ ਉਸ ਕੰਧ ਦੇ ਵੀ ਜ਼ਰੂਰ ਦਰਸ਼ਨ ਕਰਾਵਾਂਗੇ ਜਿਹੜੀ ਕਿ ਇੱਥੇ ਮੌਜੂਦ ਹੈ ਔਰ ਇੱਥੇ ਸੰਗਤ ਜੋ ਹੈ ਉਹ ਨਤਮਸਤਕ ਹੁੰਦੀ ਹੈ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ। ਔਰ ਜੋ ਹੈ ਉਹ ਇੱਥੇ ਕਿਹਾ ਜਾਵੇ ਤਾਂ ਇੱਥੇ ਸੰਗਤ ਨੂੰ ਉਸ ਕੰਧ ਦੇ ਵੀ ਜ਼ਰੂਰ ਦਰਸ਼ਨ ਕਰਾਵਾਂਗੇ ਜਿਹੜੀ ਕੰਧ ਦੇ ਜਿਹੜਾ ਨਾ ਕਿ ਨਤਮਸਤਕ ਇਹ ਸਥਾਨ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀ ਨਿਸ਼ਾਨੀ ਹੈ। 10 ਸਤੰਬਰ ਨੂੰ ਇੱਥੇ ਜੋੜ ਮੇਲਾ ਲੱਗੇਗਾ। 4 ਤੋਂ 5 ਦਿਨ ਇਹ ਜੋੜ ਮੇਲਾ ਚੱਲਦਾ ਹੈ, ਜਿਸ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਕੀਰਤਨ ਚੱਲਦੇ ਪਏ ਨੇ, ਕਥਾਵਾਂ ਚੱਲਦੀਆਂ ਨੇ ਲਗਾਤਾਰ। ਇਹ ਦਿਨ ਰਾਤ ਇਸ ਸਥਾਨ ਤੇ ਕੀਰਤਨ ਜਿਹੜੇ ਨੇ ਉਹ ਚੱਲਦੇ ਰਹਿੰਦੇ ਨੇ। ਮੇਲਾ ਲਗਭਗ ਆਰੰਭ ਹੋ ਚੁੱਕਾ ਹੈ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।